ਬਹੁਤ ਜ਼ਿਆਦਾ ਇੱਥੇ ਕੂੜਾ ਡਿੱਗਦਾ ਸੀ, ਬਹੁਤ ਵੱਡਾ ਡੰਪ ਸੀਗਾ, ਉਹ ਅਸੀਂ ਤਕਰੀਬਨ ਉਠਾ ਦਿੱਤਾ। ਹੁਣ ਕੋਈ ਰਾਤ ਬਰਾਤੇ ਲੋਕ ਸਿੱਟ ਜਾਂਦੇ ਨੇ।
ਇਹ ਜੀ ਲੋਕਾਂ ਨੇ ਬਹੁਤ ਚੋਰੀ ਛਿਪੇ ਸੁੱਟ ਕੇ ਜਾਂਦੇ ਜੀ। ਬਹੁਤ ਬੰਦੇ ਇਹਨਾਂ ਨੇ ਰਾਤ ਨੂੰ ਫੜੇ ਵੀ ਆ, ਪ੍ਰਾਈਵੇਟ ਬੰਦੇ ਇਹਨਾਂ ਨੇ ਖੜੇ ਕੀਤੇ ਔਰ ਚਲਾਨ ਵੀ ਕੱਟੇ ਗਏ ਨੇ। ਮੋਟਰ ਚਾਹੁੰਦੇ ਆਪ ਵੀ ਇੱਥੇ ਸਾਫ਼ ਸਫਾਈ ਦਾ ਕੰਮ ਬਹੁਤ ਵਧੀਆ ਰਵੇ ਔਰ ਸਾਡੇ ਕੌਂਸਲਰ ਸਾਹਿਬ ਸਾਨੂੰ ਬਹੁਤ ਵਧੀਆ ਮਿਲੇ ਨੇ, ਜਿਹੜੇ ਕਿ ਇਹ ਕੰਮ ਜਿਹੜਾ ਬੜਾ ਸ਼ਾਨਦਾਰ ਤਰੀਕੇ ਨਾਲ ਕਰਦੇ ਨੇ।
ਹੋਰ ਕੋਈ ਦੁੱਖ ਨਹੀਂ ਆਏਗਾ। ਤੁਸੀਂ ਇੱਥੇ ਕੂੜਾ ਨਾ ਸਿੱਟੋ। ਇਹ ਜੀਟੀ ਰੋਡ ਹੈ ਕਿ ਉੱਥੇ ਲੋਕ, ਆਮ ਲੋਕ ਆਉਂਦੇ ਨੇ, ਜੀਟੀ ਰੋਡ ਤੋਂ ਬਾਹਰੋਂ ਵੀ ਲੋਕ ਆਉਂਦੇ ਨੇ, ਉਹਨਾਂ ਤੇ ਕੀ ਅਸਰ ਜਾਵੇ। ਅਵੇਅਰ ਕਰਦੇ ਹਾਂ, ਵਾਰਨਿੰਗ ਦਿੰਦੇ ਹਾਂ ਵੀ ਇੱਥੇ ਆ ਕੇ ਕੂੜਾ ਨਾ ਸਿੱਟੋ। ਇਹ ਤੁਹਾਡੀ ਇਕੱਲੇ ਦੀ ਜ਼ਿੰਮੇਵਾਰੀ ਨਹੀਂ ਹੈ।
ਤੁਸੀਂ ਦੇਖ ਸਕਦੇ ਹੋ, ਘੱਟੋ ਘੱਟ ਨਹੀਂ ਇਹ 700-800 ਮੀਟਰ ਦੇ ਅੰਦਰ ਕੂੜਾ ਹੁੰਦਾ ਸੀ, ਅੱਜ ਇਹ ਸੁੰਗੜ ਕੇ ਮੁਸ਼ਕਲ ਨਾਲ 100 ਕੁ ਮੀਟਰ, 50 ਮੀਟਰ ਰਹਿ ਗਿਆ ਸਾਰਾ ਔਰ ਇਹ ਵੀ ਹੌਲੀ ਹੌਲੀ ਖਤਮ ਹੋ ਜਾਏਗਾ।
ਵਾਸਤੇ ਕੋਈ ਜਗ੍ਹਾ ਨਹੀਂ ਹੈਗੀ, ਕਿਉਂਕਿ ਸਰਕਾਰੀ ਕੋਈ ਜਗ੍ਹਾ ਤਾਂ ਹੈ ਨਹੀਂ ਗੀ ਕਿ ਇੱਥੇ ਪਾਰਕ ਬਣਾਵਾਂਗੇ। ਔਰ ਮੇਅਰ ਸਾਹਿਬ ਨੇ, ਸਾਡੇ ਐਮਐਲਏ ਬੱਗਾ ਸਾਹਿਬ ਨੇ ਇੱਥੇ ਪਾਰਕ ਵੀ ਪਾਸ ਕਰਾਤੀ। ਅਸੀਂ ਜਲਦੀ ਤੋਂ ਜਲਦੀ ਹੱਲ ਕਰਾਵਾਂਗੇ। ਚੌਧਰੀ ਮਦਨ ਲਾਲ ਬੱਗਾ ਜੀ ਨਾਲ ਮੈਂ ਬੇਨਤੀ ਕਰ ਚੁੱਕਿਆ ਔਰ ਉਹਨਾਂ ਨੇ ਆਸ਼ਵਾਸਨ ਵੀ ਦਿੱਤਾ ਔਰ ਸਾਰੇ ਅਧਿਕਾਰੀਆਂ ਨੂੰ ਕਹਿ ਵੀ ਦਿੱਤਾ ਵੀ ਛੇਤੀ ਛੇਤੀ ਇਹਦਾ ਹੱਲ ਕੀਤਾ ਜਾਵੇ ਖੰਭੇ ਦਾ, ਔਰ ਉਹਨਾਂ ਨੇ ਕਿਹਾ ਵੀ ਜਲਦੀ ਤੋਂ ਜਲਦੀ ਹੱਲ ਕਰ। ਜਿਹੜੇ ਅਵਾਰਾ ਪਸ਼ੂ ਆ, ਅਸੀਂ ਕਈ ਵਾਰ ਜਾ ਕੇ ਗੌਧਾਮ ਵੀ ਕਿਹਾ ਵੀ ਜਿਹੜੇ ਅਵਾਰਾ ਡੰਗਰ ਹੈ, ਤੁਸੀਂ ਇਹਦੇ ਕੌਸਸ ਲੈਂਦੇ ਆ, ਕਾਰਪੋਰੇਟ ਕੌਸਸ ਲੈਂਦੀ ਆ, ਵੀ ਇਹ ਅਵਾਰਾ ਡੰਗਰ ਹੈ, ਇਹ ਚੁੱਕ ਕੇ ਲੈ ਕੇ ਜਾਓ।
ਇਸੇ ਕਰਕੇ ਇਹਨਾਂ ਨੇ ਬਹੁਤ ਵਧੀਆ ਮੁੱਦਾ ਚੱਕਿਆ ਜੀ। ਆਪਾਂ ਨੂੰ ਤਾਂ ਬਹੁਤ ਖੁਸ਼ੀ ਹੈ ਵੀ ਇਹਨਾਂ ਨੇ ਅੱਜ ਇਹ ਪਾਰਕ ਦਾ ਐਲਾਨਿਆ ਵੀ ਉਹ ਆਉਣ ਵਾਲੇ 2-4 ਦਿਨਾਂ ਦੇ ਅੰਦਰ ਅੰਦਰ ਇਹਦਾ ਉਦਘਾਟਨ ਵੀ ਹੋ ਜਾਏਗਾ ਔਰ ਕੰਮ ਵੀ ਪੂਰਾ ਹੋਏਗਾ ਔਰ ਇਹਨਾਂ ਨੇ ਜੋ ਕੰਮ ਸੋਚੇ ਨੇ ਉਹ ਕੀਤੇ ਵੀ ਨੇ ਪੂਰੇ।
ਮਹਿਕਮੇ ਡਿਪਾਰਟਮੈਂਟ ਦੇ ਅਧਿਕਾਰੀ ਸੀ ਆਏ ਸੀ, ਉੱਥੇ ਵੀ ਇਹ ਮੁੱਦਾ ਰੱਖਿਆ ਸੀਗਾ ਵੀ ਜਿਹੜਾ ਜੀਟੀ ਰੋਡ ਤੇ ਖੰਭਾ ਹੈ ਉਹ ਡਿੱਗਣ ਵਾਲਾ ਤੇ ਇਹਨੂੰ ਠੀਕ ਕਰਾਇਆ ਜਾਵੇ।
Ludhiana Live 'ਚ ਸਵਾਗਤ, ਮੈਂ ਕਮਲ ਕਪੂਰ। ਵਾਰਡ ਨੰਬਰ 95 ਦੇ ਵਿੱਚ ਖੜੇ ਆ, ਜਿੱਥੇ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਹਾਲੇ ਵੀ ਕੂੜੇ ਦੇ ਢੇਰ ਲੱਗੇ ਹੋਏ ਨੇ, ਜਦ ਕਿ ਸਾਡੇ ਮੇਅਰ, ਲੁਧਿਆਣਾ ਦੇ ਮੇਅਰ ਇੱਕ ਸਲੋਗਨ ਦੇ ਚੁੱਕੇ ਆ। ਸਲੋਗਨ ਹੈ ਕਿ ਮਾਈ ਗਾਰਬੇਜ ਮਾਈ ਰਿਸਪੌਂਸਿਬਿਲਿਟੀ, ਯਾਨੀ ਕਿ ਮੇਰਾ ਕੂੜਾ ਮੇਰੀ ਜ਼ਿੰਮੇਵਾਰੀ। ਪਰ ਇੱਥੇ ਹਲੇ ਵੀ ਸੁਧਾਰ ਦੀ ਉਮੀਦ ਕਰਨ ਵਾਲੇ ਲੋਕ ਸ਼ਾਇਦ ਆਪਣੀ ਜ਼ਿੰਮੇਵਾਰੀ ਸਹੀ ਢੰਗ ਨਾਲ ਨਹੀਂ ਨਿਭਾ ਰਹੇ। ਅਗਰ ਜ਼ਿੰਮੇਵਾਰੀ ਲੋਕ ਵੀ ਨਿਭਾਣ ਤਾਂ ਸ਼ਾਇਦ ਸ਼ਹਿਰ ਦੇ ਇਹ ਹਾਲਾਤ ਨਾ ਹੋਣ। ਪਰ ਹਾਲਾਂਕਿ ਨਗਰ ਨਿਗਮ ਅਤੇ ਕੌਂਸਲਰ ਇਸ ਮੁੱਦੇ ਦੇ ਉੱਤੇ ਸਖਤ ਨਜ਼ਰ ਆ ਰਹੇ ਹਨ, ਕਿਉਂਕਿ ਗ੍ਰੀਨ ਸਿਟੀ ਕਲੀਨ ਸਿਟੀ ਅਗਰ ਚਾਹੀਦੀ ਹੈ ਤਾਂ ਸਖਤੀ ਵਰਤਣੀ ਪਏਗੀ ਔਰ ਇਸੀ ਕਾਰਨ ਹੁਣ ਕੂੜਾ ਸੁੱਟਣ ਵਾਲਿਆਂ ਦੇ ਚਲਾਨ ਵੀ ਕੀਤੇ ਜਾ ਰਹੇ ਹਨ। ਪਰ ਤੁਹਾਨੂੰ ਦੱਸ ਦਈਏ ਕਿ ਇੱਥੇ ਇਕੱਲਾ ਕੂੜਾ ਹੀ ਨਹੀਂ ਸੁੱਟਿਆ ਗਿਆ, ਡੰਪ ਹੀ ਨਹੀਂ ਬਣਾਇਆ ਗਿਆ, ਅਵਾਰਾ ਜਾਨਵਰ ਪਸ਼ੂ ਵੀ ਘੁੰਮਦੇ ਹੈ ਔਰ ਇੱਥੇ ਇਹ ਅਵਾਰਾ ਜਾਨਵਰ ਇਸੀ ਕਾਰਨ ਹੈ ਕਿਉਂਕਿ ਇਹਨਾਂ ਨੂੰ ਇੱਥੇ ਕੂੜੇ ਦੇ ਵਿੱਚੋਂ ਕੁਛ ਨਾ ਕੁਛ ਖਾਣ ਨੂੰ ਮਿਲ ਜਾਂਦਾ, ਇਸੀ ਕਾਰਨ ਇੱਥੇ ਇਕੱਠੇ ਹੁੰਦੇ ਆ। ਪਰ ਦੂਸਰੀ ਸਭ ਤੋਂ ਵੱਡੀ ਸਮੱਸਿਆ ਇਹ ਖੰਭਾ ਹੈ।
ਇਹ ਖੰਭਾ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਜ਼ਿਆਦਾ ਟੇਢਾ ਹੋ ਚੁੱਕਿਆ ਹੈ, ਕਦੀ ਵੀ ਨੀਚੇ ਗਿਰ ਸਕਦਾ ਹੈਗਾ ਹੈ। ਔਰ ਇਹਦਾ ਸਭ ਤੋਂ ਬੜਾ ਕਾਰਨ ਹੈ ਟੇਢਾ ਹੋਣ ਦਾ ਇਹ ਜਾਨਵਰ, ਕਿਉਂਕਿ ਜਾਨਵਰ ਇਸ ਦੇ ਨਾਲ ਆਪਣਾ ਜਦੋਂ ਸਿਰ ਰਗੜਦੇ ਹੈ ਤਾਂ ਕਿਤੇ ਨਾ ਕਿਤੇ ਇਸ ਖੰਭੇ ਤੇ ਜ਼ੋਰ ਪੈਂਦਾ ਔਰ ਇਹ ਹੋਰ ਜ਼ਿਆਦਾ ਟੇਢਾ ਹੁੰਦਾ ਜਾ ਰਿਹਾ। ਇਹਦੇ ਨਾਲ ਕਾਫੀ ਜ਼ਿਆਦਾ ਜਿਹੜੀ ਹੈ ਤਾਰ, ਵੱਡੀ ਤਾਰ ਅਗਰ ਕਹੀਏ, ਹਾਈ ਪਾਵਰ ਜਿਹੜੀ ਤਾਰ ਹੈ ਉਹ ਜਾ ਰਹੀ ਹੈ ਇਲੈਕਟ੍ਰਿਸਿਟੀ ਦੀ, ਜੋ ਹਾਦਸੇ ਦਾ ਕਾਰਨ ਬਣ ਸਕਦੀ ਹੈ। ਮੇਰੇ ਨਾਲ ਵਾਰਡ ਨੰਬਰ 95 ਤੋਂ ਕਾਉਂਸਲਰ ਅਸ਼ੋਕ ਕੁਮਾਰ ਜੀ ਮੌਜੂਦ ਹੈ, ਗੱਲਬਾਤ ਕਰ ਲੈਂਦੇ ਹਾਂ। ਸਰ, ਲੁਧਿਆਣਾ ਦੇ ਮੇਅਰ ਨੇ ਇੱਕ ਬਹੁਤ ਵਧੀਆ ਸਲੋਗਨ ਦਿੱਤਾ ਹੈ ਕਿ ਮੇਰਾ ਕੂੜਾ ਮੇਰੀ ਜ਼ਿੰਮੇਵਾਰੀ, ਪਰ ਲੋਕ ਜਦੋਂ ਆਪ ਆਪਣੀ ਜ਼ਿੰਮੇਵਾਰੀ ਨਹੀਂ ਸਮਝਦੇ ਤਾਂ ਫਿਰ ਕੀ ਹੱਲ ਹੈ ਉਹਨਾਂ ਨੂੰ ਸਮਝਾਉਣ ਦਾ?
ਜੈ ਭੀਮ, ਜੈ ਭਾਰਤ ਜੀ। ਜਦੋਂ ਅਸੀਂ ਵਾਰਡ ਨੰਬਰ 95 ਦੀ ਹੁਣ ਬਾਗਡੋਰ ਸੰਭਾਲੀ ਹੈ, ਇਹ ਜੋ ਕੂੜਾ ਹੈ, ਬਹੁਤ ਜ਼ਿਆਦਾ ਇੱਥੇ ਕੂੜਾ ਡਿੱਗਦਾ ਸੀ, ਬਹੁਤ ਵੱਡਾ ਡੰਪ ਸੀਗਾ, ਉਹ ਅਸੀਂ ਤਕਰੀਬਨ ਉਠਾ ਦਿੱਤਾ। ਹੁਣ ਕੋਈ ਰਾਤ ਬਰਾਤੇ ਲੋਕ ਸਿੱਟ ਜਾਂਦੇ ਨੇ। ਸਾਡੇ ਇੱਥੇ ਕਾਰਪੋਰੇਸ਼ਨ ਦੇ ਜੋ ਅਧਿਕਾਰੀ ਆ, ਮੁਲਾਜ਼ਮ ਹੈ, ਸਾਡਾ ਸੈਂਟਰੀ ਇੰਸਪੈਕਟਰ ਹੈ, ਉਹ ਇੱਥੇ ਤਕਰੀਬਨ 3-4 ਦਿਨ ਬੈਠਦਾ ਵੀ ਰਿਹਾ ਆ ਕੇ ਔਰ ਉਹਨਾਂ ਦੇ ਚਲਾਨ ਵੀ ਕੱਟੇ ਆ ਉਹਨਾਂ ਨੇ, ਪਰ ਫਿਰ ਵੀ ਲੋਕ ਚੋਰੀ ਛੱਪੇ ਸਿੱਟ ਜਾਂਦੇ ਨੇ। ਅਸੀਂ ਲੋਕਾਂ ਨੂੰ ਅਵੇਅਰ ਕਰਦੇ ਹਾਂ, ਵਾਰਨਿੰਗ ਦਿੰਦੇ ਹਾਂ ਵੀ ਇੱਥੇ ਆ ਕੇ ਕੂੜਾ ਨਾ ਸਿੱਟੋ, ਇਹ ਤੁਹਾਡੀ ਇਕੱਲੇ ਦੀ ਜ਼ਿੰਮੇਵਾਰੀ ਨਹੀਂ ਹੈਗੀ।
ਅੱਛਾ, ਜਿਹੜੇ ਗੱਲ ਕਰਦੇ ਆ ਨਾ ਸੁਧਾਰਾਂ ਦੀ, ਜਦੋਂ ਆਪਣੀ ਵਾਰੀ ਆਉਂਦੀ ਹੈ ਫਿਰ ਉਹ ਸੁਧਾਰਾਂ ਤੋਂ ਕਿਤੇ ਨਾ ਕਿਤੇ ਮੁੱਕਰ ਵੀ ਜਾਂਦੇ ਆ, ਆਪ ਹੀ ਆ ਕੇ ਗੰਦਗੀ ਸਿੱਟ ਜਾਂਦੇ ਆ, ਫਿਰ ਅੱਗੇ ਜਾ ਕੇ ਚਲਾਉਂਦੇ ਆ ਵੀ ਸਾਨੂੰ ਗ੍ਰੀਨ ਸਿਟੀ ਚਾਹੀਦੀ ਹੈ, ਕਲੀਨ ਸਿਟੀ ਚਾਹੀਦੀ ਹੈ। ਇਹ ਨਹੀਂ ਲੱਗਦਾ ਕਿ ਸਖਤੀ ਜਿਹੜੀ, ਜਿੱਦਾਂ ਤੁਸੀਂ ਕਿਹਾ ਚਲਾਨ ਹੋਣੇ ਚਾਹੀਦੇ ਆ ਜਾਂ ਚਲਾਨ ਕੱਟੇ ਵੀ ਜਾ ਰਹੇ ਆ, ਇਹ ਸਖਤੀ ਜ਼ਰੂਰੀ ਹੈਗੀ ਹੈ ਥੋੜੀ ਜੀ?
ਕੱਟੇ ਜਾ ਰਹੇ। ਇੱਥੇ ਅਸੀਂ ਲੋਕਾਂ ਨੂੰ ਅਵੇਅਰ ਕਰਨਾ ਚਾਹੁੰਦੇ ਹਾਂ ਵੀ ਇੱਥੇ ਆ ਕੇ ਕੂੜਾ ਨਾ ਸਿੱਟੋ, ਆਪਣੇ ਆਲੇ ਦੁਆਲੇ ਨੂੰ ਸਾਫ਼ ਸੁਥਰਾ ਰੱਖੋ ਅਤੇ ਜਿਹਦੇ ਨਾਲ ਤੁਹਾਨੂੰ ਬਿਮਾਰੀਆਂ ਨਹੀਂ ਫੈਲਣਗੀਆਂ, ਹਾਂਜੀ, ਅਤੇ ਕੋਈ ਹੋਰ ਕੋਈ ਦੁੱਖ ਨਹੀਂ ਆਏਗਾ। ਤੁਸੀਂ ਇੱਥੇ ਕੂੜਾ ਨਾ ਸਿੱਟੋ। ਇਹ ਜੀਟੀ ਰੋਡ ਹੈ ਕਿ ਉੱਥੇ ਲੋਕ, ਆਮ ਲੋਕ ਆਉਂਦੇ ਨੇ, ਜੀਟੀ ਰੋਡ ਤੋਂ ਬਾਹਰੋਂ ਵੀ ਲੋਕ ਆਉਂਦੇ ਨੇ, ਉਹਨਾਂ 'ਤੇ ਕੀ ਅਸਰ ਜਾਵੇਗਾ। ਮੈਂ ਤਾਂ ਇਹੀ ਸਾਰੇ ਲੋਕਾਂ ਨੂੰ ਇਹ ਕਹਿੰਦਾ ਕਿ ਇੱਥੇ ਕੂੜਾ ਨਾ ਸਿੱਟੋ, ਇਹ ਜੇ ਕੂੜਾ ਸਿੱਟੋਗੇ ਤੁਹਾਡੇ ਚਲਾਨ ਹੋਣਗੇ ਔਰ ਕਾਰਪੋਰੇਸ਼ਨ ਬਹੁਤ ਸਖਤ ਹੈ ਔਰ ਮੈਂ ਵੀ ਸਖਤ ਹਾਂ ਇਸ ਗੱਲ।
ਅਸ਼ੋਕ ਜੀ, ਸਖਤੀ ਚਾਹੀਦੀ ਹੈ। ਅੱਛਾ, ਜਿੱਦਾਂ ਤੁਸੀਂ ਦੱਸ ਰਹੇ ਸੀ ਇਹ ਪੂਰੀ ਬੈਲਟ ਜਿਹੜੀ ਹੈ ਡੰਪ ਬਣੀ ਹੋਈ ਸੀ, ਹੁਣ ਹਾਲਾਂਕਿ ਕੁਝ ਏਰੀਆ ਜਿਹੜਾ ਹੈ ਉਹ ਰਹਿ ਗਿਆ। ਇੰਨਾ ਕੁ ਸੁਧਾਰ ਜਿਹੜਾ ਹੈ ਅਗਰ ਆਪਾਂ ਕਰ ਲਈਏ ਤਾਂ ਲੱਗਦਾ ਕਿ ਇਹ ਪੂਰਾ ਸਾਫ਼ ਹੋ ਜਾਏਗਾ। ਔਰ ਇੱਥੇ ਕੋਈ ਸ਼ਾਇਦ ਇੱਕ ਨਵਾਂ ਪ੍ਰੋਜੈਕਟ ਵੀ ਲਿਆ ਰਹੇ ਹੋ ਤੁਸੀਂ?
ਇੱਥੇ ਹੁਣ ਅਸੀਂ ਪਾਰਕ ਬਣਾ ਰਹੇ ਹਾਂ।
ਓਕੇ।
ਪਾਰਕ ਇਸ ਕਰਕੇ ਬਣਾ ਰਹੇ ਹਾਂ ਕਿ ਇੱਥੇ ਲੋਕਾਂ ਨੂੰ ਸੈਰ ਕਰਨ ਵਾਸਤੇ ਕੋਈ ਜਗ੍ਹਾ ਨਹੀਂ ਹੈਗੀ, ਕਿਉਂਕਿ ਸਰਕਾਰੀ ਕੋਈ ਜਗ੍ਹਾ ਤਾਂ ਹੈ ਨਹੀਂ ਗੀ, ਅਤੇ ਇੱਥੇ ਪਾਰਕ ਬਣਾਵਾਂਗੇ। ਔਰ ਮੇਅਰ ਸਾਹਿਬ ਨੇ, ਸਾਡੇ ਐਮਐਲਏ ਬੱਗਾ ਸਾਹਿਬ ਨੇ ਇੱਥੇ ਪਾਰਕ ਵੀ ਪਾਸ ਕਰਾਤੀ ਹੈ। ਉਹ ਪਾਰਕ ਥੋੜ੍ਹੇ ਦਿਨਾਂ 'ਤੇ ਹੀ ਚਾਲੂ ਕਰ ਦੇਣੀ ਹੈ ਅਤੇ ਅਸੀਂ ਮੇਅਰ ਸਾਹਿਬ, ਕੂੜਾ ਸਿੱਟਣਾ ਬੰਦ ਹੋ ਜਾਏਗਾ, ਅਸੀਂ ਬਿਲਕੁਲ ਸਖਤ ਹੋ ਜਾਵਾਂਗੇ।
ਆ ਕੂੜਾ ਸਿੱਟਣਾ ਬੰਦ ਹੋ ਜਾਏਗਾ ਫਿਰ ਤਾਂ।
ਬਿਲਕੁਲ, ਇਹ ਸਖਤੀ ਜ਼ਰੂਰੀ ਹੈ। ਅੱਛਾ, ਇੱਕ ਸਖਤੀ ਥੋੜੀ ਜੀ ਆ ਅਵਾਰਾ ਜਾਨਵਰਾਂ ਨੂੰ, ਪਸ਼ੂਆਂ ਨੂੰ ਲੈ ਕੇ ਵੀ ਜਿਹੜੀ ਆਪਾਂ ਨੂੰ ਕਰਨੀ ਪਏਗੀ।
ਜਿਹੜੇ ਅਵਾਰਾ ਪਸ਼ੂ ਆ, ਅਸੀਂ ਕਈ ਵਾਰ ਜਾ ਕੇ ਗੌਧਾਮ ਵੀ ਕਿਹਾ ਵੀ ਜਿਹੜੇ ਅਵਾਰਾ ਡੰਗਰ ਆ, ਤੁਸੀਂ ਇਹਦੇ ਕੌਸਸ ਲੈਂਦੇ ਆ, ਕਾਰਪੋਰੇਸ਼ਨ ਕੌਸਸ ਲੈਂਦੀ ਆ, ਵੀ ਇਹ ਅਵਾਰਾ ਡੰਗਰ ਹੈ, ਇਹ ਚੁੱਕ ਕੇ ਲੈ ਕੇ ਜਾਓ। ਉਹ ਕਈ ਵਾਰ ਲੈ ਕੇ ਵੀ ਗਏ ਆ, ਪਰ ਹੋਰ ਦੁਬਾਰਾ ਕਿਉਂ ਉੱਥੇ ਕੂੜਾ ਪਿਆ ਹੁੰਦਾ ਤੇ ਕੂੜੇ ਦੇ ਦੁਬਾਰਾ ਆ ਜਾਂਦੇ ਆ। ਪਸ਼ੂਆਂ ਨੂੰ ਕੀ ਪਤਾ, ਡੰਗਰਾਂ ਨੂੰ ਕੀ ਪਤਾ, ਉਹ ਫਿਰ ਆ ਕੇ ਉੱਥੇ ਆ ਕੇ ਕੂੜੇ ਤੇ ਆ ਜਾਂਦੇ ਆ, ਜਿਹਦੇ ਕਰਕੇ ਕਾਫੀ ਸਮੱਸਿਆ ਆਉਂਦੀ ਆ ਤੇ ਕਈ ਵਾਰ ਐਕਸੀਡੈਂਟ ਵੀ ਹੋ ਜਾਂਦੇ ਆ।
ਅੱਛਾ, ਇੱਕ ਜਿਹੜੀ ਤੁਸੀਂ ਗੱਲ ਦੱਸੀ ਐਕਸੀਡੈਂਟ ਦੀ, ਉਹਦੇ ਨਾਲ ਇੱਕ ਹਾਦਸਾ ਵੀ ਇੰਤਜ਼ਾਰ ਕਰ ਰਿਹਾ, ਟੇਢਾ ਖੰਭਾ, ਇਹਦੇ ਬਾਰੇ ਕੋਈ ਥੋੜਾ ਜਿਹਾ ਐਕਸ਼ਨ ਲਿਆ ਜਾਂ ਇਹ ਨਜ਼ਰ ਚ ਆਇਆ ਤੁਹਾਡੇ ਵੀ ਇੱਥੇ ਜਿਹੜਾ ਬਿਜਲੀ ਦੀ ਤਾਰ ਹੈ ਉੱਤੇ ਨਾਲੇ ਖੰਭਾ ਡਿੱਗਣ ਵਾਲਾ ਹੋਇਆ ਹੋਇਆ?
ਇਹ ਅਸੀਂ ਕੱਲ ਚੌਧਰੀ ਮਤਲਬ ਪਰਸੋਂ, ਕੱਲ੍ਹ ਨਹੀਂ ਪਰਸੋਂ ਚੌਧਰੀ ਮਤਲਬ ਬੱਗਾ ਜੀ ਦੇ ਘਰ ਸਾਰੇ ਜੋ ਬਿਜਲੀ ਮਹਿਕਮੇ ਡਿਪਾਰਟਮੈਂਟ ਦੇ ਅਧਿਕਾਰੀ ਸੀ ਆਏ ਸੀ, ਉੱਥੇ ਵੀ ਇਹ ਮੁੱਦਾ ਰੱਖਿਆ ਸੀਗਾ ਵੀ ਜਿਹੜਾ ਜੀਟੀ ਰੋਡ ਤੇ ਖੰਭਾ ਹੈ ਉਹ ਡਿੱਗਣ ਵਾਲਾ ਤੇ ਇਹਨੂੰ ਠੀਕ ਕਰਾਇਆ ਜਾਵੇ। ਉਹਨਾਂ ਨੇ ਸਾਨੂੰ ਦੱਸਿਆ ਵੀ ਅਸੀਂ ਇਹਦਾ ਐਸਟੀਮੇਟ ਬਣਾਤਾ ਹੈ, ਜਦੋਂ ਐਸਟੀਮੇਟ ਬਣ ਗਿਆ, ਐਸਟੀਮੇਟ ਦੂਜੇ ਟੈਂਡਰ ਦੂਜੇ ਹੋ ਜਾਣਗੇ ਤੇ ਰੱਬ ਭਲਾ ਕਰੇ ਇਹ ਵੀ ਹਟ ਜਾਏਗਾ।
ਇਹ ਵੀ ਹਟ ਜਾਏਗਾ। ਔਰ ਇੱਕ ਜਿਹੜੀ ਤੁਸੀਂ ਪਾਰਕ ਦੀ ਗੱਲ ਕੀਤੀ ਹੈ, ਇਹ ਕਦੋਂ ਤੋਂ ਸ਼ੁਰੂ ਹੋ ਜਾਣਾ ਯਾਰ? ਕੋਈ ਟਾਈਮ ਲਿਮਿਟ ਹੈ, ਕੁਝ ਬਾਉਂਡੇਸ਼ਨ ਹੈ ਟਾਈਮ ਦੀ?
ਇਹ ਹੁਣੇ ਸ਼ੁਰੂ ਹੋ ਜਾਣੀ, ਥੋੜ੍ਹੇ ਦਿਨਾਂ ਤੇ ਸ਼ੁਰੂ ਕਰਨੀ ਹੈ ਵੀ, ਕਿਉਂਕਿ ਚੌਧਰੀ ਮਤਲਬ ਬੱਗਾ ਜੀ ਨੇ ਇਹ ਪਾਰਕ ਸਾਰੀ ਪਾਸ ਕਰਾਤੀ ਹੈ, ਇੱਥੋਂ ਲਾ ਕੇ ਆਪਣੇ ਜੱਸੀਆਂ ਰੋਡ ਤੋਂ ਲੈ ਕੇ ਉਹ ਡਿਊਕ ਫੈਕਟਰੀ ਤੱਕ। ਹਾਂਜੀ, ਇਹ ਸਾਰੇ ਇੱਥੇ ਪਾਰਕ ਬਣਨੀ, ਗ੍ਰੀਨ ਬੈਲਟ ਹੋਊਗੀ।
ਟੋਟਲ ਗ੍ਰੀਨ ਬੈਲਟ ਹੋ ਜਾਏਗੀ।
ਹਾਂਜੀ,
ਬਿਲਕੁਲ। ਨੈਸ਼ਨਲ ਹਾਈਵੇ ਜਿੱਦਾਂ ਤੁਸੀਂ ਦੱਸਿਆ, ਕਹਿੰਦੇ ਨੇ ਵੀ ਘਰ ਦੇ ਭਾਗ ਡਿਉਢੀ ਦੇਖ ਕੇ ਪਤਾ ਲੱਗ ਜਾਂਦੇ ਆ। ਜਦੋਂ ਆਪਾਂ ਸ਼ਹਿਰ 'ਚ ਵੜਨਾ ਤਾਂ ਪਤਾ ਲੱਗ ਜਾਂਦਾ ਵੀ ਸ਼ਹਿਰ ਅੱਗੇ ਕਿੰਨਾ ਕੁ ਸਾਫ਼ ਹੈ। ਜੇ ਇੱਥੇ ਹੀ ਗੰਦਗੀ ਹੋਏਗੀ ਤਾਂ ਅਗਲਾ ਉੱਦਾਂ ਹੀ ਅਜ਼ਿਊਮ ਕਰਦਾ ਵੀ ਪਤਾ ਨਹੀਂ ਸ਼ਹਿਰ 'ਚ ਕਿੰਨਾ ਕੁ ਗੰਦ ਹੋਣਾ।
ਅਸੀਂ ਤਾਂ ਲੋਕਾਂ ਨੂੰ ਇਹੀ ਕਹਿੰਦੇ ਆ ਜੀ, ਇੱਥੇ ਗੰਦ ਨਾ ਸੁੱਟੋ, ਕਿਉਂ ਆਪਾਂ ਇਨਸਾਨ ਹੈ, ਜੇ ਆਪਾਂ ਇਨਸਾਨ ਆ ਕੇ ਆਪਣੇ ਆਲੇ ਦੁਆਲੇ ਗੰਦ ਸੁੱਟਦੇ, ਜੇ ਕੁੱਤਾ ਵੀ ਬੈਠਦਾ ਉਹ ਵੀ ਪੂਛ ਮਾਰ ਕੇ ਬੈਠਦਾ। ਤੇ ਅਸੀਂ ਸਾਰੇ ਲੋਕਾਂ ਨੂੰ ਕਹਿੰਦੇ ਆ ਕਿ ਤੁਸੀਂ ਜੀਟੀ ਰੋਡ ਤੇ ਆ ਕੇ ਆਪਣਾ ਜੋ ਗੰਦ ਹੈ ਉਹ ਨਾ ਸੁੱਟੋ, ਆਪਣਾ ਜਿਹੜਾ ਕੂੜਾ ਹੈ ਜੋ ਘਰ ਵਿੱਚ ਡੋਰ ਟੂ ਡੋਰ ਮੁਲਾਜ਼ਮ ਆਉਂਦਾ ਉਹਨੂੰ ਦਿਓ।
ਬਿਲਕੁਲ। ਅੱਛਾ, ਜਿਹੜੀ ਸਖਤੀ ਦੀ ਗੱਲ ਕੌਂਸਲਰ ਸਾਹਿਬ ਕਰ ਰਹੇ ਆ, ਹਾਲਾਂਕਿ ਲੋਕ ਕਹਿ ਦਿੰਦੇ ਆ ਕਿ ਸਾਡੇ ਚਲਾਨ ਕੱਟੇ ਜਾਂਦੇ ਆ, ਪਰ ਤੁਹਾਨੂੰ ਲੱਗਦਾ ਇਹਦੀ ਲੋੜ ਹੈ ਤਾਂ ਹੀ ਸ਼ਾਇਦ ਲੋਕਾਂ ਨੂੰ ਆਪਣੀ ਜ਼ਿੰਮੇਵਾਰੀ ਸਮਝ ਆਉਣੀ ਹੈ?
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ ਜੀ। ਅਸੀਂ ਵਾਰਡ ਨੰਬਰ 95 ਦੇ ਵਸਿੰਦੇ ਹਾਂ ਜੀ ਸਾਰੇ, ਔਰ ਅਸੀਂ ਚਾਹੁੰਦੇ ਹਾਂ ਆਪ ਵੀ ਇੱਥੇ ਸਾਫ਼ ਸਫਾਈ ਦਾ ਕੰਮ ਬਹੁਤ ਵਧੀਆ ਰਵੇ, ਔਰ ਸਾਡੇ ਕੌਂਸਲਰ ਸਾਹਿਬ ਸਾਨੂੰ ਬਹੁਤ ਵਧੀਆ ਮਿਲੇ ਨੇ, ਜਿਹੜੇ ਕਿ ਇਹ ਕੰਮ ਜਿਹੜਾ ਬੜਾ ਸ਼ਾਨਦਾਰ ਤਰੀਕੇ ਨਾਲ ਕਰਦੇ ਨੇ। ਬਕਾਇਦਾ ਇਹਨਾਂ ਨੂੰ ਬਹੁਤ ਤਜਰਬਾ ਵੀ ਹੈ, ਅੱਗੇ ਵੀ ਇਹ ਕੌਂਸਲਰ ਰਹਿ ਚੁੱਕੇ ਤਿੰਨ ਚਾਰ ਵਾਰ। ਤੇ ਹੁਣ ਇਹਨਾਂ ਨੇ ਜੋ ਮਤੇ ਚੱਕੇ ਨੇ, ਅੱਜ ਇਹਨਾਂ ਨੇ ਇੱਕ ਉਦਘਾਟਨ ਕੀਤਾ ਜੀ, ਜਿਹੜਾ ਰੋਡ ਬਣ ਰਿਹਾ ਆਪਣਾ ਜੀਟੀ ਰੋਡ ਦਾ, ਇਹਨਾਂ ਗਡਕਰੀ ਸਾਹਿਬ ਦਾ ਮਿਲ ਕੇ ਇਹਨਾਂ ਨੇ ਕਰਾਇਆ ਹੈ। ਔਰ ਦੂਸਰੀ ਗੱਲ, ਅੱਜ ਇਹਨਾਂ ਨੇ ਅਨਾਉਂਸ ਕਰਾਇਆ ਜੀ ਕਿ ਆਪਣਾ ਨਾ ਇਹ ਗ੍ਰੀਨ ਬੈਲਟ ਦੇ ਅੰਡਰ ਲਿਆ ਜਾਵੇ ਵਾਰਡ ਨੰਬਰ 95 'ਚ। ਔਰ ਜਿਹੜਾ ਵਾਰਡ ਨੰਬਰ 95 ਹੈ, ਉਹਦੇ ਐਂਟਰੈਂਸ ਹੀ ਅਗਰ ਆਪਾਂ ਨੂੰ ਮਾੜਾ ਹੋਏਗਾ ਤਾਂ ਲੋਕਾਂ ਤੇ ਬਹੁਤ ਇਫੈਕਟ ਪੈਂਦਾ। ਹੁਣ ਇਸੇ ਕਰਕੇ ਇਹਨਾਂ ਨੇ ਬਹੁਤ ਵਧੀਆ ਮੁੱਦਾ ਚੱਕਿਆ ਜੀ, ਆਪਾਂ ਨੂੰ ਤਾਂ ਬਹੁਤ ਖੁਸ਼ੀ ਹੈ ਵੀ ਇਹਨਾਂ ਨੇ ਅੱਜ ਇਹ ਪਾਰਕ ਦਾ ਐਲਾਨਿਆ ਵੀ ਉਹ ਆਉਣ ਵਾਲੇ 2-4 ਦਿਨਾਂ ਦੇ ਅੰਦਰ ਅੰਦਰ ਇਹਦਾ ਉਦਘਾਟਨ ਵੀ ਹੋ ਜਾਏਗਾ ਔਰ ਕੰਮ ਵੀ ਪੂਰਾ ਹੋਏਗਾ, ਔਰ ਇਹਨਾਂ ਨੇ ਜੋ ਕੰਮ ਸੋਚੇ ਨੇ ਉਹ ਕੀਤੇ ਵੀ ਨੇ ਪੂਰੇ ਜੀ।
ਇਸ ਕਰਕੇ ਵੀ ਮੇਰੇ ਵੱਲੋਂ ਤਾਂ ਬਹੁਤ ਵਧੀਆ ਗੱਲ ਹੈ।
ਅੱਛਾ, ਜਿਹੜਾ ਇਹ ਡੰਪ ਬਣਾ ਰੱਖਿਆ ਹੈਗਾ, ਇਹ ਲੱਗਦਾ ਹੈ ਕਿ ਇਹ ਲੋਕਾਂ ਨੇ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਈ ਜਾਂ ਚੋਰੀ ਛਿਪੇ ਲੋਕ ਆ ਕੇ ਸਿੱਟ ਰਹੇ ਹੈ, ਕਿੱਦਾਂ ਹੈ?
ਇਹ ਜੀ ਲੋਕਾਂ ਨੇ ਬਹੁਤ ਚੋਰੀ ਛਿਪੇ ਸੁੱਟ ਕੇ ਜਾਂਦੇ ਜੀ। ਬਹੁਤ ਬੰਦੇ ਇਹਨਾਂ ਨੇ ਰਾਤ ਨੂੰ ਫੜੇ ਵੀ ਆ, ਪ੍ਰਾਈਵੇਟ ਬੰਦੇ ਇਹਨਾਂ ਨੇ ਖੜੇ ਕੀਤੇ ਔਰ ਚਲਾਨ ਵੀ ਕੱਟੇ ਗਏ ਨੇ ਮੋਟੇ।
ਚਲਾਨ ਕੀਤੇ ਲੋਕਾਂ?
ਚਲਾਨ ਬਹੁਤ ਕੱਟੇ ਗਏ ਨੇ, ਮੋਟੇ ਵੀ ਚਲਾਨ ਕੱਟੇ ਗਏ ਨੇ, ਲੇਕਿਨ ਫਿਰ ਵੀ ਲੋਕ ਨਾ ਕੁਝ ਸ਼ਰਾਰਤੀ ਬੰਦੇ ਰਾਤ ਨੂੰ ਵੀ ਸੁੱਟ ਜਾਂਦੇ ਆਣ ਕੇ, ਔਰ ਉਹਨਾਂ ਨੇ ਬੜੀ ਸਖਤੀ ਹੁਣ ਕੀਤੀ ਹੋਈ ਹੈ। ਜਿਹੜਾ ਤੁਸੀਂ ਦੇਖ ਸਕਦੇ ਹੋ, ਘੱਟੋ ਘੱਟ ਨਹੀਂ ਇਹ 700-800 ਮੀਟਰ ਦੇ ਅੰਦਰ ਕੂੜਾ ਹੁੰਦਾ ਸੀ, ਅੱਜ ਇਹ ਸੁੰਗੜ ਕੇ ਮੁਸ਼ਕਲ ਨਾਲ 100 ਕੁ ਮੀਟਰ, 50 ਮੀਟਰ ਰਹਿ ਗਿਆ ਸਾਰਾ, ਔਰ ਇਹ ਵੀ ਹੌਲੀ ਹੌਲੀ ਖਤਮ ਹੋ ਜਾਏਗਾ।
ਜਦੋਂ ਪਾਰਕ ਬਣ ਗਈ ਤਾਂ ਫਿਰ ਤਾਂ ਕੋਈ ਮਤਲਬ ਹੀ ਨਹੀਂ ਇੱਥੇ ਕੂੜਾ ਸਿੱਟਿਆ ਜਾਵੇ। ਲੱਗਦਾ ਹੈ ਕਿ ਇੱਥੇ ਇੰਨਾ ਕੀ ਹਿੱਸਾ ਚਾਹੇ ਆਪਾਂ ਲਾਈਏ, ਇਹ ਥੋੜਾ ਜਿਹਾ ਧੱਬੇ ਵਾਂਗੂ ਜਾਪ ਰਿਹਾ।
ਜੀ ਬਿਲਕੁਲ ਜੀ, ਬਿਲਕੁਲ ਬਿਲਕੁਲ ਸਫਾਈ ਹੋਣੀ ਚਾਹੀਦੀ ਹੈ। ਸਾਡੇ ਹਿਸਾਬ ਨਾਲ ਸਾਨੂੰ ਤਾਂ ਬਹੁਤ ਖੁਸ਼ੀ ਹੋਏਗੀ ਅਗਰ ਇਹ ਸਫਾਈ ਹੋਵੇ ਜੀ, ਤੇ ਬਹੁਤ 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 ਧੰਨਵਾਦ ਜੀ।
ਅੱਛਾ ਕੌਂਸਲ ਸਾਹਿਬ, ਜਲਦ ਪਾਰਕ ਤਾਂ ਬਣੇਗੀ, ਪਰ ਸਭ ਤੋਂ ਬੜੀ ਚੀਜ਼ ਆ ਜਿਹੜਾ ਖੰਭਾ ਹੈ ਤੇ ਆ ਪਸ਼ੂ ਜਿਹੜੇ ਆ, ਇਹਨਾਂ ਦਾ ਹੱਲ ਜਲਦੀ ਨਿਕਲ ਜਾਏਗਾ?
ਅਸੀਂ ਜਲਦੀ ਤੋਂ ਜਲਦੀ ਹੱਲ ਕਰਾਂਗੇ। ਚੌਧਰੀ ਮਦਨ ਲਾਲ ਬੱਗਾ ਜੀ ਨਾਲ ਮੈਂ ਬੇਨਤੀ ਕਰ ਚੁੱਕਿਆ ਔਰ ਉਹਨਾਂ ਨੇ ਆਸ਼ਵਾਸਨ ਵੀ ਦਿੱਤਾ ਔਰ ਸਾਰੇ ਅਧਿਕਾਰੀਆਂ ਨੂੰ ਕਹਿ ਵੀ ਦਿੱਤਾ ਵੀ ਇਹ ਛੇਤੀ ਛੇਤੀ ਇਹਦਾ ਹੱਲ ਕੀਤਾ ਜਾਵੇ ਖੰਭੇ ਦਾ, ਔਰ ਉਹਨਾਂ ਨੇ ਕਿਹਾ ਵੀ ਜਲਦੀ ਤੋਂ ਜਲਦੀ ਹੱਲ ਕਰਾਂਗੇ।
ਬਹੁਤ ਬਹੁਤ ਧੰਨਵਾਦ ਜੀ। ਕੌਂਸਲਰ ਸਾਹਿਬ ਨੇ ਯਕੀਨ ਦਿਵਾਇਆ ਕਿ ਡੰਪ ਤਾਂ ਚੱਕਿਆ ਹੀ ਜਾਏਗਾ ਕਿਉਂਕਿ ਗ੍ਰੀਨ ਬੈਲਟ ਬਣ ਜਾਏਗੀ, ਪਰ ਸਭ ਤੋਂ ਬੜੀ ਗੱਲ ਇਸ ਖੰਭੇ ਦੀ ਤੇ ਅਵਾਰਾ ਪਸ਼ੂਆਂ ਦੀ, ਇਹ ਵੀ ਜਲਦ ਹੱਲ ਕਰ ਦਿੱਤਾ ਜਾਏਗਾ, ਕਿਉਂਕਿ ਅਗਰ ਇੱਥੇ ਇੱਕ ਵਾਰ ਗ੍ਰੀਨ ਬੈਲਟ ਬਣ ਗਈ ਤਾਂ ਸ਼ਾਇਦ ਡੰਪ ਜਿਹੜਾ ਹੈ ਉਹ ਦੁਬਾਰਾ ਇੱਥੇ ਨਜ਼ਰ ਨਾ ਆਵੇ। ਪਰ ਫਿਲਹਾਲ ਇੱਥੇ ਘੁੰਮਦੇ ਹੋਏ ਅਵਾਰਾ ਜਾਨਵਰ ਤੇ ਇੱਥੇ ਲੱਗਿਆ ਹੋਇਆ ਡੰਪ ਕਿਤੇ ਨਾ ਕਿਤੇ ਵਾਰਡ ਨੰਬਰ 95 ਦੀ ਐਂਟਰਸ ਦੇ ਉੱਤੇ ਧੱਬੇ ਵਾਂਗ ਜਾਪ ਰਿਹਾ। ਲੁਧਿਆਣੇ ਤੋਂ ਕੈਮਰਾ ਪਰਸਨ ਸੇਵਾ ਸਿੰਘ ਦੇ ਨਾਲ ਕਮਲ ਕਪੂਰ, Ludhiana Live.